ਮੁਲਾਜ਼ਮਾਂ ਨੇ ਵੀ ਸਰ ਉਹਨਾਂ ਗਾਲਾਂ ਕੱਢੀਆਂ ਡਿਪਟੀ ਸਾਹਿਬ ਨੇ ਵੀ ਤੁਸੀਂ ਇਹਨਾਂ ਨੂੰ ਫੜਦੇ ਕਿਉਂ? ਵੀ ਆਪੀ
ਸਾਰੇ ਮੁਲਾਜ਼ਮ ਨਹੀਂ ਮਾੜੇ, ਸਾਰੇ ਅਧਿਕਾਰੀ ਨਹੀਂ ਮਾੜੇ, ਪਰ ਜਿਹੜੇ ਕੁਛ ਵਾ ਉਹ ਸਾਰੇ ਸਾਰਿਆਂ ਦਾ ਅਕਸ ਜਿਹੜਾ ਉਹ ਖਰਾਬ ਕਰ ਰਹੇ ਨੇ। ਠੀਕ ਆ, ਅਸੀਂ ਨਹੀਂ ਕਹਿੰਦੇ ਕਿ ਅਸੀਂ ਕੋਲ ਮ, ਜਿਹੜਾ ਵਾ ਰਾਹ 'ਚ ਰੋੜਾ ਨਹੀਂ ਬਣ ਰਹੇ ਵੀ ਅਸੀਂ ਰੋਡ ਨਹੀਂਗਾ ਬਣ ਦੇਣਾ ਇਹ, ਪਰ ਸਾਨੂੰ ਪੈਸੇ ਤਾਂ ਦਿਓ। ਸਾਡੀ ਜ਼ਮੀਨ ਵੀ ਚਲ ਗਈ, ਸਾਨੂੰ ਕੁੱਟਿਆ ਵੀ ਗਿਆ, ਪੈਸਾ ਵੀ ਕੋਈ ਨਹੀਂ ਦਿੱਤਾ ਤੇ ਰੋਡ ਵੀ ਜ਼ਰੂਰ ਬਣਾਉਣਾ। ਕਬਜ਼ਾ ਲੈਣਾ ਜੇ ਤੁਸੀਂ।
ਆਰਬਿਟ੍ਰੇਸ਼ਨ 'ਚ ਪਾਇਆ ਹੈ ਤੁਸੀਂ ਕੇਸ ਜੀ?
ਜਿਨ੍ਹਾਂ ਨੇ ਆਰਬਿਟ੍ਰੇਸ਼ਨ 'ਚ ਪਾਏ ਆ ਜੀ ਕੇਸ, ਇੱਥੇ ਕੋਈ ਸੁਣਵਾਈ ਨਹੀਂ ਜੀ।
ਕਾਰਨ?
ਕਾਰਨ ਅੱਧੇ ਨੂੰ ਪੁੱਛ ਲਓ, ਜਿਨ੍ਹਾਂ ਨੇ ਆਰਬਿਟ੍ਰੇਸ਼ਨ 'ਚ ਪਾਏ ਆ ਕੇਸ, ਉਹੀ ਮ, ਰੋਡ ਜਿਹੜਾ ਬਣਿਆ ਵਾ ਡੇਰਾ ਬਾਬਾ ਨਾਨਕ ਨੂੰ, ਨੌ ਨੌ ਸਾਲ ਹੋ ਗਏ ਜੀ ਆਰਬਿਟ੍ਰੇਸ਼ਨ ਕੋ ਕੇਸ ਪਿਆ ਨੂੰ, ਕਿਸੇ ਨੂੰ ਪੁੱਛੋ ਪੈਸਾ ਮਿਲਿਆ ਅਜੇ ਤੱਕ? ਜਿਹੜਾ ਡੇਰਾ ਬਾਬਾ ਨਾਨਕ ਨੂੰ ਰੋਡ ਗਿਆ ਵਾ, ਉਹਦੇ ਕੇਸ ਨੌ ਸਾਲ ਤੋਂ ਆਰਬਿਟ੍ਰੇਸ਼ਨ 'ਚ ਪੈਂਡਿੰਗ ਪਏ ਹੋਏ ਨੇ, ਕਿਸੇ ਨੂੰ ਨਹੀਂ ਪੈਸਾ ਮਿਲਿਆ ਜੀ। ਅਸੀਂ ਨਹੀਂ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਪਾਉਣਾ ਨਹੀਂ ਹੈ, ਪਰ ਪਰ ਸਾਨੂੰ ਕੋਈ ਰਾਹ ਤੇ ਦੇਣ ਵੀ ਤੁਹਾਨੂੰ ਰੇਟ ਕੀ ਦੇ ਰਹੇ ਆ।
ਹਾਈਵੇ ਹਾਈਵੇ ਉਹਦੇ 'ਚ ਰੱਖ ਲਿਆ ਤੇ ਜਿਹੜਾ।
ਆਪਣੀ ਮਰਜ਼ੀ ਨਾਲ ਪਹਿਲਾਂ ਸੋਲਾਂ ਲੱਖ ਤੋਂ ਚਾਲੂ ਕੀਤਾ, ਹੌਲੀ ਹੌਲੀ ਕਰਦੇ ਆਰਬਿਟ੍ਰੇਸ਼ਨ ਕੋ ਜਾਓ। ਪਹਿਲਾਂ ਜੀ ਦੱਸੋ, ਆ ਜਿਹੜੇ ਲੋਕ ਆ, ਸਾਨੂੰ ਕੀ ਪਤਾ ਆਰਬਿਟ੍ਰੇਸ਼ਨ ਕੀ ਹੈ? ਪੈਲੀ ਸਾਡੀ ਆ, ਸਾਡੇ ਨਾਲ ਬਿਨਾਂ ਪੁੱਛੇ ਤੋਂ ਹੀ ਉਹ ਐਨਐਚ ਦੇ ਨਾਂ ਚੜ ਗਈ ਹੈ। ਫਿਰ ਅਸੀਂ ਆਰਬਿਟ੍ਰੇਸ਼ਨਾਂ ਕੋ ਜਾਈਏ, ਵਕੀਲ ਕਿੰਨੇ ਮੰਗਦੇ ਜੀ? ਪਰਸੈਂਟੇਜ ਮੰਗਦੇ ਜੀ। ਆਰਬਿਟ੍ਰੇਸ਼ਨ ਕੋ ਜਾਣ ਵਾਸਤੇ ਵਕੀਲ ਕਹਿੰਦਾ ਪੰਜ ਪਰਸੈਂਟ ਮੈਂ ਲੈਣਾ ਜੀ। ਹੁਣ ਸਾਨੂੰ ਇਹ ਨਹੀਂ ਪਤਾ ਗਾੜੀਓਂ ਮਿਲਣਾ ਕੀ ਤੇ ਪੰਜ ਅਸੀਂ ਪਹਿਲਾਂ ਉਹਨੂੰ ਦੇਵਾਂਗੇ।
ਸਾਡੀਆਂ ਤਿੰਨ ਕੋਠੀਆਂ ਸਰ, ਆਧੀਆਂ ਉਹ ਸੜਕ ਲੰਘ ਗਈ ਆ ਤੇ ਕਹਿੰਦੇ ਉਹਨੇ ਦਾ ਮੁਆਵਜ਼ਾ ਦੇਣਾ ਜਿੰਨੀ ਵੇਚ ਲਈ, ਬਾਕੀ ਨਹੀਂ ਦੇਣਾ।
ਅਸੀਂ ਹੱਕ ਵਾਸਤੇ ਲੜਦੇ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਸਾਡਾ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਸਾਡੀ ਮੁੱਛ ਦਾ ਸਵਾਲ ਹੀ ਆ ਵੀ ਅਸੀਂ ਬਣ ਨਹੀਂ ਦੇਣੀ, ਪਰ ਅਸੀਂ ਕਹਿੰਦੇ ਵੀ ਸਾਡਾ ਹੱਕ ਤੇ ਦੇ ਦਿਓ।
ਜਿਹੜਾ ਕਿ ਮਕਾਨ ਵੇਖ ਲਓ ਸਾਰੇ, ਤਿੰਨ ਕੋਠੀਆਂ ਸਾਡੀਆਂ
ਸਾਰੀ ਉਮਰ ਬਣਾ ਕੇ ਇਹਨਾਂ ਨੇ ਕੋਠੀਆਂ ਪਾਈਆਂ, ਖੜੀਆਂ ਕੀਤੀਆਂ ਤੇ ਗਾੜਲੇ ਬੰਨਿਓ ਇੰਨੀ ਜਗ੍ਹਾ ਜਿਹੜੀ ਵਿੱਚ ਆ ਗਈ ਆ ਤੇ ਕਹਿੰਦੇ ਜੀ ਉਨੀ ਜਗ੍ਹਾ ਤਾਂ ਲੈ ਲਓ ਤੇ ਕੋਈ ਐਂਟਰੈਂਸ ਨਹੀਂ। ਜਿੱਥੋਂ ਦੀ ਆਪਾਂ ਕੋਠੀ 'ਚ ਐਂਟਰ ਕਰਨਾ ਵਾ ਉਹ ਵਿੱਚ ਆ ਗਿਆ ਵਾ, ਵਿਹੜਾ ਸਾਰਾ ਵਿੱਚ ਆ ਗਿਆ। ਕਹਿੰਦੇ ਉਨੇ ਥਾਂ ਦਾ ਦੇਵਾਂਗੇ, ਬਾਕੀ ਕੋਠੀ ਦਾ ਅਸੀਂ ਕੋਈ ਨਹੀਂ ਦੇਣੀ। ਤਿੰਨ ਕੋਠੀਆਂ ਤਾਂ ਅਸੀਂ ਕੀ ਉੱਥੇ ਕਰਾਂਗੇ?
ਨਜਾਇਜ਼ ਪੈਸੇ ਪਾਏ, ਜਿਹੜੀਆਂ ਕੋਠੀਆਂ ਆਉਂਦੀਆਂ ਨਹੀਂ ਉੱਤੇ, ਉੱਥੇ ਨਜਾਇਜ਼ ਪੈਸੇ ਪਾਏ। ਜਿਹੜੇ ਵਿੱਚ ਮਕਾਨ ਆ ਵੀ ਨਹੀਂ ਰਹੇ, ਛੱਡ ਰਹੇ ਆ, ਉਹਨਾਂ ਦੇ ਵੀ ਪੇਮੈਂਟ ਕਰਤੀ ਹੈ ਪ੍ਰਸ਼ਾਸਨ ਨੇ।